ਹਾਂਜੀ ਮਿੱਤਰੋ, ਕੀ ਹਾਲ ਚਾਲ? ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੁਹਾਨੂੰ ਪਤਾ ਹੀ ਹੈ, ਤਰਪਾਲਾਂ ਆਪਾਂ ਉਦਣ ਪਾ ਦਿੱਤੀਆਂ ਸੀਗੀਆਂ ਤੇ ਉਦੋਂ ਆਹ ਸਿੰਗਲ ਬੈਲਟ ਹੀ ਲੱਗੀ ਸੀ ਇੱਧਰ ਆਹ। ਫਿਰ ਆਹ ਚੀਜ਼ਾਂ ਜ਼ਿਆਦਾ ਫੁੱਲਦੀਆਂ ਜਿਹੀਆਂ ਸੀਗੀਆਂ, ਭੈੜੀਆਂ ਲੱਗਦੀਆਂ ਸੀ। ਅਸੀਂ ਇੱਕ ਹੋਰ ਬੈਲਟ ਸਾਡੇ ਕੋਲ ਪੁਰਾਣੀ ਪਈ ਸੀ ਤੇ ਅੱਜ ਅਸੀਂ ਉਹ ਵੀ ਕੱਸਤੀ ਆ। ਹੁਣ ਵਧੀਆ ਲੱਗਣ ਲੱਗ ਗਿਆ ਟਰਾਲਾ, ਤਰਪਾਲ ਜਮਾਂ ਫਿੱਟ ਹੋ ਗਿਆ ਅੰਦਰ ਨੂੰ। ਤੇ ਅੱਜ ਲੱਗੇ ਆਂ ਤੂੜੀ ਪਾਉਣ, ਨਾਲੇ ਕਵਰ ਜਿਹਾ ਤਿਆਰ ਕੀਤਾ ਵਾ ਪੱਲੀਆਂ ਨਾਲ, ਤੇ ਇਹਦੇ ਵਿੱਚ ਤੂੜੀ ਤਾੜੀ ਪਾ ਕੇ ਤੇ ਗੱਦੇ ਵਾਂਗੂ ਪਾਸੇ ਆਸੇ ਫੈਲਾ ਦਈਦੀ ਹੈ।
ਛੋਟੀ ਜਿਹੀ ਲਿਆ।
ਇਹਦੇ ਉੱਪਰ ਗੱਦੇ ਸੱਟੇ ਜਾਈਦੇ ਆ ਤੇ ਵਧੀਆ ਬਣ ਜਾਂਦਾ ਸਿਸਟਮ।
ਫੜੀ ਹੋਇਆ ਹੁਣ।
ਤਾਂ ਚੱਕ ਇਹਨੂੰ। ਹੋਰ ਪਊ ਇੱਕ ਪੰਡ ਕਿ ਨਹੀਂ?
ਇੱਕ ਪੈ ਜੂਗੀ ਇੱਥੇ ਕੁ ਪੈਰਾਂ ਤੇ।
ਲੈ ਆਉਣੇ ਆ ਫਿਰ, ਕੋਈ ਨਹੀਂ।
ਹੁਣ ਸਹੀ ਹੋ ਗਿਆ।
ਹਾਂ, ਠੀਕ ਆ, ਹੋ ਗਿਆ ਪੱਧਰ ਜਿਹਾ। ਚੱਲ ਚੱਕ ਸ਼ਬਦ, ਲਾਈਏ ਤੂੜੀ। ਇੱਥੇ ਵਿਛਾ ਲਾ ਉਰਾਂ ਜੀ। ਹੋਰ ਜੀ ਚੰਨੀ ਸਾਹਿਬ?
ਹੋਰ ਸਤਿ ਸ੍ਰੀ ਅਕਾਲ ਮਹਾਰਾਜ ਕੀ ਜੈ।
ਜੈ। ਆਖਰੀ ਪੰਡ ਹੈ।
ਹਾਂਜੀ।
ਹਾਂਜੀ ਗਾਇਸ, ਬੱਗੇ ਬੱਗੇ ਜਿਹੇ ਹੋਏ ਪਏ ਆ ਤੂੜੀ ਦਾ ਕਰਕੇ।
ਹਾਂ।
ਇਹ ਗੱਦਾ ਬਣਾਇਆ, ਕਿੱਥੋਂ ਮੰਗਾਇਆ ਇਹ?
ਬਣ ਗਿਆ ਜੀ, ਇਹ ਬੰਬੇ ਆਰਡਰ ਕੀਤਾ।
ਗਲਾਫ ਇਹਦਾ ਬੰਬੇ ਆਰਡਰ ਕੀਤਾ।
ਹਾਂ, ਇਹ ਸਾਡਾ ਦੇਸੀ ਗੱਦਾ।
ਗੌਰਮੈਂਟ ਨੇ ਜਿਹੜਾ ਪੇਂਜਾ ਲਾਇਆ ਹੋਇਆ ਇਹ ਸਾਡੇ ਪਿੰਡ ਨੂੰ।
ਵਧੀਆ ਸਕੀਮ ਆ ਇਹ, ਹੈ ਨਾ? ਨਾ ਕੰਡ ਉੱਡੇ, ਨਾ ਤੂੜੀ ਉੱਡੇ, ਵਿੱਚ ਸਿਉਂਤਾ ਆ ਗਿਆ ਮੂਹਰੋਂ।
ਵਿੱਚੋਂ ਸਿਉਂਤਾ ਆ ਗਿਆ, ਹੋਰ।
ਗੱਦੇ ਦਾ ਗੱਦਾ। ਟਰਾਲਾ ਹੌਲੀ ਹੌਲੀ ਤਿਆਰ ਕਰ ਰਹੇ ਆ, ਇੱਕ ਦਿਨ ਦਾ ਗੈਪ ਪਾ ਕੇ, ਕਿਉਂਕਿ ਉਧਰ ਫਤਿਹਗੜ੍ਹ ਸਾਹਿਬ ਦੁੱਧ ਦੀ ਸੇਵਾ ਵੀ ਚੱਲ ਰਹੀ ਹੈ ਜੀ, ਉਧਰ ਵੀ ਜਾਣਾ ਪੈਂਦਾ ਵਿੱਚ।
ਸੇਵਾ ਕਰਨ ਜਾ ਵੜਦੇ ਆ ਸਾਡੇ।
ਹਾਂਜੀ, ਮੈਂ ਵੀ ਹੁਣੇ ਆਇਆ ਸੀ। ਤੇ ਇਹ ਮੁੰਡੇ ਪਹਿਲਾਂ ਆਏ ਵੀ ਸੀ, ਮੁੰਡਿਆਂ ਨੇ ਵਧੀਆ ਐਨ ਤਰਪਾਲ ਤਰਪੂਲ ਓਕੇ ਕਰਤਾ, ਦੇਖੋ ਐਨ ਡਬਲ ਮਾਰਤੀਆਂ ਬੈਲਟਾਂ ਬੁਲਟਾਂ। ਹਾਂ, ਸੂਈ ਧਾਗਾ ਕਿ ਸੂਆ ਚਾਹੀਦਾ ਵੱਡਾ?
ਨਹੀਂ ਨਹੀਂ, ਸੂਈ ਮੰਗਾ ਲਾ ਬਸ, ਮੋਟਾ ਜਿਹਾ ਧਾਗਾ ਮੰਗਾ ਲਾ ਨਗੰਨੇ ਵਾਲਾ।
ਲੈ ਆਉਣੇ ਆ ਜੀ। ਹੋਰ ਕੋਈ?
ਤੂੜੀ ਬਾਹਲੀ ਨਹੀਂ ਯਾਰ।
ਬਾਹਲੀ ਨਹੀਂ ਹੋ ਗਿਆ ਮੂਹਰੇ ਪਹਾੜੀ ਜੀ।
ਓਹ ਵੇ।
ਪਿੱਛੇ ਨੂੰ ਕਰੀਏ।
ਨਹੀਂ, ਜ਼ਿਆਦਾ ਲੱਗਦੀ ਮੂਹਰੇ ਯਾਰ।
ਐ ਨੂੰ ਵੀ ਆਉਣੀ ਆ ਤੂੜੀ।
ਹਾਂ।
ਨਹੀਂ, ਸੈੱਟ ਆ, ਹੋ ਜੂ ਲੋਟ।
ਥੋੜੀ ਕੱਢ ਲਓ, ਦੋ ਕੁ ਟੋਕਰਾ ਲਿਆ ਚੱਕ।
ਉਹ ਦੱਸਾਂ ਕਿ ਉਹ ਪਿੱਛੇ ਵੀ ਜਾ ਵੜਨੀ, ਇੱਥੇ ਹੈ ਨਹੀਂ।
ਪਿੱਛੇ ਹੁਣ ਲੈ ਜਾ ਫਿਰ, ਜਾਂਦਾ ਹੁਣ ਵਿੱਚ ਵੜ ਕੇ ਦੇ।
ਇੱਥੋਂ ਤੂੰ ਤੇਰੇ ਵਾਲਾ ਪਾਸੇ ਹੀ ਆਉਣਾ ਪੈਣਾ।
ਕਰਾਹੇ ਵਾਂਗੂ ਲੈ ਜਾ ਖਿੱਚ ਗਾਂਹ ਨੂੰ।
ਇੱਥੋਂ ਕੱਢ ਲਓ ਯਾਰ ਥੋੜੀ ਜਿਹੀ ਤੂੜੀ।
ਨਹੀਂ, ਆਏਂ ਨਹੀਂ ਹੋਣਾ। ਮਾੜੀ ਕੱਢ ਲੋ, ਲੋੜ ਪਈ।
ਤੂੜੀ ਯਾਰ, ਆਹ ਚੀਜ਼ ਨਹੀਂ ਨੱਪੀ ਜਾਣੀ।
ਹਾਂ।
ਟੋਕਰਾ ਲਿਆਈ ਓਏ।
ਉਹ ਗਿਆ ਸ਼ਬਦ ਲੈਣ।
ਆ ਜਾ ਉੱਤਰ, ਥੱਲੇ ਆ ਜਾ, ਹੁਣ ਤੇਰਾ ਕੋਈ ਕੰਮ ਨਹੀਂ ਤਾਂ।
ਆ ਜਾ, ਆ ਜਾ।
ਸਤਿ ਸ੍ਰੀ ਅਕਾਲ ਮਹਾਰਾਜ ਕੀ ਜੈ।
ਜੈ। ਇਕੱਠਾ ਵੀ ਤੇਰੇ ਵਰਗਾ।
ਲਓ ਜੀ, ਗੱਦਾ ਸਾਡਾ ਬਣ ਗਿਆ ਅੰਦਰ।
Ready to go.
ਤੇ ਹੁਣ ਕਹਿੰਦੇ ਬੰਦਾ ਫੱਟਾ ਲਾਉਣਾ ਮਗਰ। ਕੀ ਭਕਾਈ ਮਾਰੀ ਜਾਂਦੇ ਆ? ਉੱਚੀ ਬੋਲੋ, ਮੈਂ ਪਤਾ ਲੱਗੇ ਸਾਰੀ ਦੁਨੀਆ ਨੂੰ।
ਨਹੀਂ ਤਾਂ ਕੌਣ।
ਡਾਲਾ ਚੱਕ ਥੱਲੋਂ।
ਚੱਲ। ਓਕੇ ਰਿਪੋਰਟ ਆ ਜੀ। ਨਾਟ ਲੱਗ ਗਏ ਆ। ਤੂੰ ਵੀ ਹਿੱਲਿਆ ਬਾਈ।
ਨਾਟ ਹੋਰ ਲਾਈ ਜਾਂਦੇ ਆ।
ਬਾਹਰ ਘਾੜ ਕੀ ਆ।
ਨਾ, ਇਧਰ ਮਾਰਿਆ ਵੱਖੀ ਚ।
ਚਲੋ ਜੀ, ਕੋਈ ਨਹੀਂ, ਇੰਨਾ ਕੁ ਤਾਂ ਚੱਲਦਾ ਰਹਿੰਦਾ ਵਲੌਗ 'ਚ।
ਉਹ ਲੱਗੂਗਾ।
ਨਿੱਕਾ ਇਹ ਲੱਗ ਅੱਗੇ ਹੱਥ ਨਾਲ ਹੀ ਕਰ।
ਲੱਗੂਗਾ, ਅੱਗੇ ਤੇ ਨਹੀਂ ਕੱਸ ਕੇ। ਖੜ ਜਾ, ਖੜ ਜਾ, ਚੱਕਦਾ ਮੈਂ ਇਹਨੂੰ, ਸਿੱਧਾ ਕਰਨਾ।
ਚੱਲ।
ਜਿਹੜਾ ਕੰਮ ਝੀਲਾ ਹੈ।
ਚੱਲ, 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 ਅੱਗੇ ਨੂੰ। ਓਏ, ਚੱਕ ਕੇ ਕਰੀਂ, ਚੱਕ ਕੇ ਕਰੀਂ ਹੋਰ। ਅਜੇ ਹੌਂਕਾ ਜਿਹਾ ਮਰਾ ਦੇ ਇੱਕ। ਬਸ, ਹੋ ਜੂ ਸੈੱਟ।
ਹੋ ਜੂ ਸੈੱਟ।
ਖੜ ਜਾ, ਇੱਧਰੋਂ ਸੈੱਟ ਕਰ ਦੇ। ਖੜ ਜਾ, ਹੁਣ ਮੈਨੂੰ ਸਕਰੂ ਮਾਰ ਲੈਣ ਦੇ।
ਉਹ ਲੱਗ ਜੂ ਉਹ ਤਾਂ।
ਉਹਨੇ ਇੰਨੇ ਤਾਂਹ ਨੂੰ ਆ ਜਾਣਾ ਪੱਤੀਆਂ ਨੇ।
ਲਾ, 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 ਲਾ।
ਸਾਡੇ ਬੰਦੇ ਕੰਮ ਘੱਟ ਕਰਦੇ, ਜਿੱਦੇ ਬਾਹਲਾ।
ਸਾਰਾ ਕੰਮ ਝੀਲੇ ਤੋਂ, ਸਾਰਾ ਕੰਮ ਝੀਲੇ ਤੋਂ। ਨਹੀਂ, ਜਿਵੇਂ ਕੱਚਾ ਤੁਸੀਂ ਐਂ ਕਰੋਗੇ ਯਾਰ।
ਓਏ ਇਹਨੂੰ ਉੱਤੇ ਨਾ ਰੱਖੋ।
ਮੈਂ ਟਰਾਲੇ ਵੀ ਤਿਆਰ ਕਰਾਉਂਦਾ ਰਿਹਾ।
ਹੈਂ? ਇਹਨੇ ਸਪਾਰਕ ਮਾਰਿਆ ਤੇ ਸਾਰਾ ਤੂੜੀ।
ਉਹ ਨਹੀਂ, ਨਹੀਂ, ਆਏਂ ਨਹੀਂ ਸਪਾਰਕ ਵੱਜਦਾ, ਬੋਲ ਰੱਖਿਆ ਵਾ।
ਫਤਿਹਗੜ੍ਹ ਸਾਹਿਬ ਦੇ ਟਰਾਲੇ ਵੀ ਤਿਆਰ ਕਰਦਾ ਰਿਹਾ।
ਚੰਨੀ, ਇਹ ਉਹ ਚੰਨੀ ਆ। ਵੋਟਾਂ ਜਿੱਤ ਗਿਆ ਨਾ ਯਾਰ ਐਤਕੀਂ ਚੰਨੀ?
ਪਤਾ ਨਹੀਂ ਮੈਨੂੰ ਤਾਂ।
ਜਿੱਤ ਗਿਆ। ਚੰਨੀ ਦਾ ਸੀਟ ਨਹੀਂ ਛੱਡਦਾ।
ਚੰਨੀ ਆਲ ਰਾਊਂਡਰ ਆ ਇਹ। ਏਸੀ ਸਰਵਿਸ ਇਹ ਕਰ ਲੈਂਦਾ ਜੀ, ਮਸ਼ੀਨਾਂ ਇਹ ਸੈੱਟ ਕਰ ਲੈਂਦਾ ਜੀ, ਵਾਸ਼ਿੰਗ ਗੀਜ਼ਰ ਇਹ ਠੀਕ ਕਰ ਲੈਂਦਾ ਜੀ, ਫਿਟਿੰਗ ਇਹ ਕਰ ਲੈਂਦਾ, ਸਾਰਾ ਕੁਝ ਕਰ ਲੈਂਦਾ। ਤੇ ਆ ਮਗਰ ਆ ਕੇ ਤਾਂ
ਇਹ ਤਾਂ ਪਲਾਸ ਨਾਲ ਤੋੜ ਦਾਂਗੇ।
ਹਾਂ।
ਤੋੜ ਦਾਂਗੇ ਇਹਦਾ।
ਆਪੇ ਦੂਰ ਹੋ ਕੇ ਖੜਾ ਕਰ।
ਟਰਾਲਾ ਸੋਹਣਾ ਬਣ ਗਿਆ ਯਾਰ।
ਤੇ ਆਇਆ ਵਾ ਬੰਦਾ।
ਓਏ, ਇਹਨੂੰ ਠੋਕ ਲਈਏ ਇਹਨੂੰ ਹੋਰ। ਠੋਕ ਲਾ ਇਹਨੂੰ ਹੋਰ।
ਠੀਕ ਆ ਜੀ।
ਮੰਨੇ ਮੇਰੀ ਗੱਲ।
ਕਾਲੀ ਸਪਰੇਅ ਮਾਰ ਦਾਂਗੇ ਮਗਰ ਨਾ, ਵਧੀਆ ਲੱਗ ਰਹੀ। ਬਸ, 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 ਚੱਲ, ਚੱਲ, ਬਸ।
ਹੋਰ ਠੋਕ ਲਾ ਮਾੜਾ।
ਹੋਰ ਨਹੀਂ ਠੋਕਿਆ।
ਨਾ ਲੱਗ ਜੂ ਪੱਤੀ ਦੇ।
ਬਸ ਯਾਰ, ਬਹੁਤ ਆ।
ਹਾਂਜੀ।
ਕੋਈ ਨਾ, ਤਾਂ ਮਾੜਾ ਆਸਰਾ ਜੀ ਹੋਣਾ ਗਾ, ਕੋਈ ਚੱਕਰ ਨਹੀਂ।
ਉਧਰਲਾ ਵੀ ਠੋਕਣ ਵਾਲਾ ਉਹ।
ਨਹੀਂ, ਹੁਣ ਤਾਂ ਲੋੜ ਨਹੀਂ। ਕਿਹੜਾ?
ਉਹ ਠੋਕਣ ਵਾਲਾ ਬਾਹਰ ਨੂੰ ਕਰ।
ਕੋਈ ਨਹੀਂ, ਕੱਸ ਲੈਨੇ ਆ, ਆਹ ਕਰ ਲਈਏ ਫਿੱਟ ਮਾੜਾ।
ਓਕੇ ਦੀ ਰਿਪੋਰਟ ਆ ਜੀ। ਹਥੌੜਾ ਦਈਏ।
ਹਥੌੜੇ ਕਰ।
ਆਹ ਨਟ ਤੋੜਨ ਨੂੰ ਪਲਾਸ ਹੈਗਾ, ਪਲਾਸ ਦੇ ਦੇ।
ਕਿਹੜਾ ਨਟ ਤੋੜਨ ਨੂੰ? ਆਹ ਇੱਧਰ।
ਕੱਸ ਦੇ, ਕੱਸ ਦੇ।
ਨਟ ਮੋਟਾ ਲੱਗੂ ਇੱਥੇ।
ਉਹ ਪਲਾਸ ਉਹਦੇ ਤੇ।
ਕਿਉਂ?
ਪੇਚ ਕੱਸ ਦੇ। ਓਏ ਇੱਧਰ ਲੱਗ ਗਿਆ ਆਹ।
ਨਹੀਂ, ਹਾਂ।
ਨਟ ਮੋਟਾ ਲੱਗੂ ਕਹਿੰਦਾ।
ਨਹੀਂ, ਨਹੀਂ, ਵੱਢ ਕੇ ਲਾ ਦਿੰਦੇ ਨਟ।
ਛੋਟਾ ਕਰ ਲਓ ਨਟ, ਨਹੀਂ ਤਾਂ।
ਤੋੜ ਲੈਂਦੇ ਆ, ਪਲਾਸ ਨਾਲ ਤੋੜ ਕੇ ਲਾ ਦਿੰਦੇ ਆ। ਬਾਹਰ ਤਾਂ ਊਂ ਟੁੱਟ ਜਾਣਾ।
ਚਲੋ ਜੀ। ਕੀ?
ਉਹ
ਕੋਈ ਨਹੀਂ, ਵੱਢ ਦਾਂਗੇ।
ਹੈਗਾ ਗ੍ਰਾਈਂਡਰ ਆਪਣੇ?
ਪਲਾਸ ਕਿੱਥੇ ਆ? ਝੋਲੇ 'ਚ ਪਲਾਸ ਹੈਗਾ? ਸ਼ੁੱਭ ਚੱਕੀ ਯਾਰ ਪਲਾਸ ਝੋਲੇ 'ਚ।
ਸ਼ੁੱਭ ਨਾਂ ਹੀ ਬਦਲੀ ਬੈਠਾ।
ਉਹ ਚੱਕੀ ਹਥੌੜਾ।
ਸ਼ੁੱਭ ਨਹੀਂ ਭਰਾਵਾ, ਸ਼ਬਦ ਆ।
ਸ਼ਬਦ।
ਸ਼ਬਦ ਨਹੀਂ ਸਹੀ ਨਾ ਤਾਂ ਜਸਕਰਨ।
ਚੱਲ ਸ਼ਬਦ ਕਹਿ ਦਿੰਦੇ ਆ ਊਂ ਪਿਆਰ ਨਾਲ।
ਤੋੜਤਾ ਈ।
ਪਲਾਸ ਨਾਲ ਤੋੜਾਂਗੇ।
ਇਹ ਤਾਂ ਅੱਜ ਦੂਜੇ ਉਹਨਾਂ ਦਾ ਨਾਂ ਲਈਦਾ ਭਤੀਜੇ ਵਾਲਾ, ਸ਼ੁੱਭ ਸ਼ੁੱਭ।
ਓਏ ਆਹ ਤੋੜ ਕੇ ਲਾ ਦਾਂਗੇ, ਉਹ ਕੱਢ ਲਾ।
ਓਹੋ। ਇਹਨੂੰ ਤੋੜ ਦੇ ਇੱਥੋਂ ਯਾਰ।
ਉਹ ਨਿੱਕਾ ਕੱਢ ਲਾ, ਆਹ ਤਾਂ ਲਾ ਦਾਂਗੇ ਤੋੜ ਕੇ।
ਇਹ ਆ ਬਲੇਡਾਂ ਦੀ ਤਾਕਤ।
ਯਾਰ ਤੈਨੂੰ ਸਮਝ ਨਹੀਂ ਲੱਗੀ।
ਸਮਝ ਤਾਂ ਮੈਨੂੰ ਲੱਗ ਗਈ।
ਦੇਖੋ ਜੀ, ਜਦਾ ਜਦਾਈ ਬਾਹਲੀ ਹੁੰਦੀ ਇੱਥੇ, ਕੰਮ ਘੱਟ ਹੁੰਦਾ।
ਉਹ ਨਹੀਂ, ਨਹੀਂ, ਆਹ ਦੂਜੇ ਪਾਸੇ ਲਾ ਦੇਣਾ, ਉਹ ਥਾਂ ਬਣੀ ਵੀ ਵਿੱਚ ਲੱਗ ਜੂ।
ਲਓ ਜੀ, ਟਰਾਲੀ ਦੀ ਰਹਿ ਗਈ ਕੱਲੀ ਸੈਟਿੰਗ ਹੁਣ, ਤੇ ਕੱਲ੍ਹ ਨੂੰ ਕਰਾਂਗੇ ਫਿਟਿੰਗ ਠੰਡੇ ਦਿਮਾਗ ਨਾਲ। ਤੇ ਨਾਲੇ ਟਰੈਕਟਰ ਦਾ ਕੰਮ ਕਰਾਉਣਾ, ਇੱਕ ਤਾਂ ਇੱਥੇ ਲਾਈਟਾਂ ਲਵਾਉਣੀਆਂ ਜੀ LED। ਹੁਣ ਮੈਂ ਲਾਈਟਾਂ ਵੀ ਲਿਆ ਕੇ ਦਿਖਾ ਦਿੰਦਾ। ਬੰਪਰ ਦੇ ਥੱਲੜੀ ਸਾਈਡ ਲਵਾਉਣੀਆਂ। ਤੇ ਇੱਕ ਸਲੈਂਸਰ ਲਿਆਂਦਾ ਪਿਆ ਪੈਪ, ਇਹ ਵੀ ਫਿੱਟ ਨਹੀਂ ਆ ਰਿਹਾ। ਇਹ ਵੀ ਕੱਲ੍ਹ ਨੂੰ ਫਿੱਟ ਕਰਾ ਕੇ ਲਿਆਵਾਂਗੇ। ਆ ਰਹੀਆਂ ਜੀ ਲਾਈਟਾਂ, ਫਾਈਵ ਲੈਂਸ ਆ, ਇੱਥੇ ਲੱਗਣੀ ਆ ਨੀਚੇ। ਤਾਂ ਕੱਲ੍ਹ ਨੂੰ ਇਹ ਕਰਾਵਾਂਗੇ ਸੈੱਟ, ਇੱਕ ਪੈਪ ਸੈੱਟ ਕਰਾਵਾਂਗੇ। ਇੱਕ ਨਿਸ਼ਾਨ ਸਾਹਿਬ ਨੀਲੇ ਰੰਗ ਦਾ ਲਾਵਾਂਗੇ ਇੱਥੇ। ਆ ਗਏ ਸੈੱਟ, ਦੋਵੇਂ ਕੱਸੇ ਗਏ।
ਹੈਗੇ ਦੋਵੇਂ ਨਟ ਯਾਰ?
ਨਹੀਂ, ਇੱਕ ਹੀ ਆ।
ਯਾਰ ਦੋ ਦੋ ਤਾਂ ਬਣ ਜਾਂਦੇ।
ਇਹ ਯਾਰ ਤੂੰ ਵੇਖ ਕਿੱਥੇ ਰੱਖੇ ਆ।
ਹੋਰ ਹਰਦੇਵ ਜੀ, ਕੁਛ ਕਹਿਣਾ ਚਾਹੋਗੇ?
ਕੁਛ ਨਹੀਂ, ਬਸ ਤਿਆਰੀ ਕਰੀ ਜਾਂਦੇ, ਸਾਡੇ ਨਾਟਕ ਵੱਜ ਗਏ।
ਕਿਹੜੇ ਨਾਟਕ ਵੱਜ ਗਏ?
ਆ ਵੇ, ਆ ਡਬਲ ਢੁੰਬਰੀ ਲਿਆਏ ਸੀ।
ਇਹਦੇ ਤਾਂ ਨਹੀਂ ਵਿੱਚ ਵਿੱਚ ਜਾ ਵੜੇ।
ਆਲੇ ਆਲੋ ਜੀ, ਸਕਰੂ ਵੱਧ ਗਏ।
ਇੰਨੇ ਕਾਹਤੋਂ ਲੈ ਆਂਦੇ?
ਕਈ ਵਾਰੀ ਟੁੱਟ ਟੁੱਟ ਜਾਂਦੇ ਆ, ਧੱਕੇ ਧੱਕੇ ਸ਼ਾਹੀ ਹੋ ਜਾਂਦੀ। ਇੱਥੋਂ ਨੀਵਾਂ ਜਿਹਾ, ਇੱਥੇ ਗੱਦੇ ਹੀ ਦੋ ਲਾ ਦੇਣ।
ਓਕੇ ਰਿਪੋਰਟ ਆਈ।
ਅੱਗੜਾ ਹੋਰ ਆਉਂਦੇ ਮਾੜਾ ਜਿਹਾ। ਬਸ। ਹੋ ਗਏ।
ਬਸ ਜੀ, ਇਜਾਜ਼ਤ ਆ।
ਇਜਾਜ਼ਤ ਹੀ ਹੈ ਜੀ ਬਸ। ਤੂੰ ਦੱਸ ਜਾਣਾ, ਹੁਣ ਜਾਣਾ, ਕੱਲ੍ਹ ਨੂੰ ਚੱਲੀਏ?
ਹੁਣ ਜਾਣਾ, ਹੁਣ ਜਾ ਸਕਦੇ ਆ। ਕੱਲ੍ਹ ਨੂੰ ਤਾਂ ਅਸੀਂ, ਮੈਂ ਤੇ ਚੰਨੀ ਨੇ ਤਾਂ ਬਿਜਲੀ ਫਿੱਟ ਕਰਨੀ ਆ।
ਜਿਵੇਂ ਗੱਲਾਂ ਪੱਤੀਆਂ ਤਾਂ ਲਵਾ ਕੇ ਲਿਆਂਗੇ ਬੰਦੇ ਥੱਲੋਂ। ਕੀ ਨਾ ਟਰੈਕਟਰ ਉਹਦੇ ਕੋਲ ਛੱਡ ਆਵਾਂਗੇ ਆਪਾਂ, ਫਿਟਿੰਗ ਕਰ ਲਾਂਗੇ ਆ ਕੇ।
ਛੱਡਣ ਨੂੰ ਯਾਰ ਉੱਤੇ ਕਿਹੜਾ ਖੁਲਾਈ ਆ ਕੋਈ, ਦੋ ਤਾਂ ਟੁੱਚਾਂ ਲਾਉਣੀਆਂ।
ਹੈਂ?
ਉਹਦੇ ਖੜਨਾ ਬੜਾ ਰੰਗ ਨੂੰ ਚੱਕ ਦੇਣਾ ਉਹਨੇ। ਅੰਦਰੋਂ ਗੱਲ ਬਣ ਗਈ ਕਿ ਨਹੀਂ?
ਅੰਦਰੋਂ ਤਾਂ ਪੂਰੀ ਗੱਲ ਬਣ ਗਈ, ਬਾਹਰੋਂ ਵੀ ਗੱਲ ਬਣ ਗਈ।
ਤੂੰ ਕਹਿੰਦਾ ਇਹ ਨਹੀਂ ਪਾਉਣੀ ਕਾਲੀ ਜੀ ਬੈਲਟ ਆ।
ਮੈਂ ਕਦੋਂ ਕਿਹਾ? ਮੈਂ ਤਾਂ ਗੱਲ ਕਹੀ, ਮੈਂ ਤਾਂ ਸੈੱਟ ਲਓ।
ਆ ਤੂੰ ਤਾਂ ਕਹਿੰਦੇ ਕਸਮੇਲੀ ਜੀ ਆ, ਰਹਿਣ ਦੋ ਪਾਉਣ ਨੂੰ।
ਚਲ ਕੋਈ ਨਹੀਂ, ਬਾਅਦ ਘਾਟ ਚ ਹੋ ਜਾਂਦਾ। ਵਲੌਗ ਦੇ ਵਿੱਚ ਐਂਡ ਕਰਾਂਗੇ ਹੁਣ ਆਪਾਂ।
ਉਵੇਂ ਹੱਸ ਜਿਵੇਂ ਪਹਿਲਾਂ ਹੱਸਦਾ ਸੀ। ਸੈਲਫ ਜੀ ਮਾਰਦੇ ਇੱਕ ਵਾਰੀ।
ਉਹ ਖੂਫੀਆ ਮਸਾਲੇ ਆ ਉਹ।
ਆਹ ਨਟ ਜਿਹਾ ਰੱਖੀ।
ਆਹ ਤੋਂ ਲੈ ਜਾਂਦੀ।
ਧੂਫੀਆ ਮਸਾਲੇ ਉਹ ਹਾਂ, ਤਾਂ ਲਿਆਂਦੀ ਆ ਇਹ।
ਉਹਦਾ ਲਾਈਏ ਪਰ। ਆ ਜਾ ਉਤਰਿਆ, ਆਏ ਨਹੀਂ ਨਿਬੜਨਾ।
ਨਿਬੜ ਤਾਂ ਗਿਆ ਹੁਣ।
ਕਹਿੰਦਾ ਵੇਖੀ ਕੌਣ ਆ। ਓਏ।
ਆਇਆ ਆਇਆ।
ਆ ਲਾ ਦੇ ਡਰਿੱਲ ਭਾਜੀ।
ਇਹ ਸੋਨੀ ਰਹਿੰਦਾ ਏ।
ਇਹ ਵੀ ਬੌਂਗੀ ਹੋਇਆ ਰਹਿੰਦਾ, ਪਤਾ ਨਹੀਂ ਕੀ ਖਾਂਦਾ।
ਨਹੀਂ ਯਾਰ, ਕਿੱਥੇ ਲੀਕ ਆ?
ਲੀਕ ਤਾਂ ਹੈ।
ਆ ਟੌਂਕੇ ਕਾਹਦੇ ਡਿੱਗੀ ਜਾਂਦੇ ਥੱਲੇ?
ਉਹ ਜੋੜ ਤੋਂ ਲੀਕ ਆ।
ਤੇ ਹੋਰ ਲੀਕ ਕਿੱਥੋਂ ਹੁੰਦਾ? ਜੋੜ ਤੇ ਹੀ ਹੁੰਦਾ ਹੁੰਦਾ।
ਨਹੀਂ ਨਹੀਂ, ਉਹ ਇੱਥੋਂ ਸੀਗਾ ਯਾਰ, ਮੂਹਰੋਂ ਸੀ ਉਹ। ਉਹ ਮੂਹਰੋਂ ਸੀਗਾ।
ਸੁੱਕਾ ਹੀ ਕੱਸਤਾ।
ਧਾਗਾ ਲਾਉਣਾ ਸੀ।
ਜਾਂ ਲਿਆ।
ਜਾਂ ਟੇਪ ਜੀ ਵਲੇੜੇ ਕੱਸਿਆ ਜਾਊਗਾ ਵਧੀਆ।
ਉਹ ਤੋਂ ਚਾਬੀਆਂ ਕੱਢ।
ਦੂਜੀ ਪੈਪ ਉਹ ਵੀ ਸਾਂਭਣੀ ਪੈਣੀ ਹੈ ਨਾ, ਉਹ ਵੀ ਸਾਂਭ ਦਈਏ।
ਪਾਨਾ ਕਿਵੇਂ ਪੈ ਜੂਗਾ?
ਓਏ ਲੱਗ ਜੂ ਭਰਾਵਾ, ਲੱਗਿਆ ਨਹੀਂ ਆ।
ਕੀ ਪੱਟੀ ਜਾ, ਉਹੀ ਚੂਰਨ ਬਣਾਈ ਜਾਂਦਾ, ਭੂਰੀ ਜਾਂਦਾ ਵੀ।
ਇੱਥੇ ਹੀ ਲੀਕ ਹੋਇਆ।
ਉਹ ਜੀ ਇੱਥੋਂ ਤੇਲ ਲੀਕ ਕਰਦਾ ਸੀ ਆ।
ਆ ਦੰਦ ਪਤਾ ਕਾਹਤੋਂ ਕੱਢਦਾ ਸੀ?
ਨਵਾਂ ਲਿਆ ਕੇ ਲਾਇਆ।
ਕੋਈ ਨਹੀਂ।
ਵਾਲ ਜਾ।
ਇਹ ਵੀ ਖੋਲ ਦੇ।
ਆ ਫੜੀ।
ਲਿਆਓ ਜੀ।
ਨਿਕਲਦੀ ਚਾਹਣੀ ਆ।
ਚਾਸਣੀ ਹੁੰਦੀ ਆ।
ਚਾਹਣੀ।
ਸ਼ਹਿਦ ਦਾ ਨਾਮ ਆ, ਭੱਟੀ ਨੇ ਉਂਗਲ ਨਾਲ ਚੱਟ ਵੀ ਲੈਣਾ।
ਨਹੀਂ, ਇਹ ਸੌਸ ਵਰਗਾ ਵਾ, ਰੰਗ ਹੀ ਥੋੜਾ ਜਿਹਾ ਹੋਰ ਆ।
ਇਹ ਚ ਰੰਗ ਕਲਰ ਨਹੀਂ ਪਾਇਆ ਲਾਲ।
ਫਿੱਕੀ ਸੌਸ ਹੈਗਾ।
ਫੜ।
ਹੈ।
ਲੈ।
ਭੱਟੀ ਭੱਟੀ ਕਹਿੰਦੇ ਆ ਪਿੰਡ 'ਚ।
ਓਏ ਅਟਕਾਲਾ।
ਛੱਡ ਦੇ ਯਾਰ।
ਉਹ ਲਾਓ ਟੇਪ ਜੀ ਉੱਤੇ।
ਓਏ ਤੇਲ ਜਿਹਾ ਕਿੱਧਰੋਂ ਤੁਰਿਆ ਆਉਂਦਾ ਇੰਨਾ, ਹਨਾ? ਬਾਹਲਾ ਹੀ ਅੱਗੇ।
ਤੇਲ ਹੋਊਗਾ ਹੀ ਜੱਕਾਂ ਜੁੱਕਾਂ ਦੇ ਵਿੱਚ ਪੀਪਾਂ ਦੇ।
ਪੀਪੀਆਂ ਕੱਢ।
ਦੋ, ਉਹ 2 ਲੀਟਰ ਤੇਲ ਕੱਢ ਤੇ ਉਹ ਵੀ।
ਉਹ ਵੀ ਦਿਖਾ ਦੇ ਤੇਲ।
ਤੇਲ ਵੀ ਵਿਖਾ ਦੇ।
ਇਹ ਹੁਣ ਪਊ ਕਿੱਧਰ ਦੀ?
ਆਉਣਾ ਉਹੀ ਗੱਲ ਕਰਤੀ ਊ।
ਦੰਦ ਬੜੇ ਸੋਹਣੇ ਆ ਭੱਟੀ ਦੇ।
ਵਾਹ ਜੀ ਵਾਹ।
ਹੁਣ ਕਹਿੰਦੇ ਆਹ 2 ਲੀਟਰ ਤੇਲ ਆ।
ਮੋਟਾ ਪਾਸਾ ਲੱਗਦਾ ਕਿ ਪਤਲਾ?
ਪਤਲਾ ਲੱਗੂ। ਹਾਂਜੀ ਮਿੱਤਰੋ।
ਹਾਂਜੀ, ਬੋਲੋ।
ਬੋਲ ਨਹੀਂ ਸਕਦੇ।
ਬੋਲ ਕਿਉਂ ਨਹੀਂ ਰਹੇ ਤੁਸੀਂ? ਹੁਣ ਬੋਲੋ।
ਕੈਮਰੇ ਮੂਹਰੇ ਨਹੀਂ ਜੀ ਬੋਲਿਆ ਜਾਂਦਾ। ਉਹਦੇ ਕਹਿਣ ਨੂੰ ਕਿਹੜਾ ਸੀ ਉਹ? ਊਂ ਬੋਲ ਲਈਦਾ ਜੀ, ਕੈਮਰੇ ਮੂਹਰੇ ਨਹੀਂ ਬੋਲੀਦਾ ਜੀ। ਤੂੰ ਕਮਲੇ ਵਾਂਗੂ ਲਵੇਟ ਦੇ।
ਹਾਂ।
ਨਹੀਂ।
ਵਲੌਗ ਬਣਾਉਣ ਲੱਗੇ ਜੀ ਫੇਰ ਹੁਣ ਤੇ। ਸਾਰਾ ਕੰਮ ਝੀਲੇ ਤੋਂ, ਸਾਰਾ ਕੰਮ ਝੀਲੇ।
ਝੀਲਾ ਯਾਰ ਬੰਨ੍ਹਿਆ ਹੋਇਆ, ਤੁਸੀਂ ਤਨਖਾਹ ਨਹੀਂ ਲੈਂਦੇ।
ਇਹਦਾ ਪੈਪ ਰੈਂਚ ਦਾ ਨਹੀਂ ਪਤਾ ਲੱਗਦਾ।
ਹਾਂ, ਵੀ ਪਾਉਣਾ ਕਿੱਧਰ ਦੀ ਆ ਝੀਲ।
ਉਹ ਤਾਂ ਫਸਾ ਲਾਂਗੇ।
ਕਰਦੇ, ਕਰਦੇ।
ਪੁੱਠੇ ਲੋਟ ਪਾਈ ਜਾਂਦਾ ਪੈਪ ਰੈਂਚ।
ਓ ਯਾਰ, ਹੈ ਤਾਂ ਸਿੱਧਾ।
ਕਸਿਆ ਨਹੀਂ ਜਾਣਾ ਭਰਾਵਾ।
ਤੂੰ ਥੱਲੇ ਨੂੰ ਜ਼ੋਰ ਪਾ ਕੇ ਰੱਖ।
ਲੈ ਮੈਂ ਇੱਧਰ ਨੂੰ ਪਾ ਲੈਣਾ ਫਿਰ, ਲੈ। ਦੂਜੇ ਲੋਟ ਪਾ ਭਰਾਵਾ, ਐਂ ਕਰਕੇ।
ਇੱਧਰ ਨੂੰ ਐਂ ਰੱਖ।
ਐਂ ਕਰਕੇ।
ਇਹਦੇ ਤੇ ਰੱਖ ਇਹਨੂੰ ਭਾਈ। ਸੈੱਟ ਆ, ਹੱਥ ਰੱਖੀਂ। ਟੁੱਟੇ ਨਾ ਖਹਿੜਾ ਛੁੱਟੇ, ਇਹ ਤਾਂ ਯਾਦ ਹੀ ਕਰਨਗੇ ਮਿੱਤਰਾ।
ਹਾਂ ਵੀ ਨਿੱਕੇ, ਹੁਣ ਖੋਲ੍ਹਣਾ ਤੁਹਾਡੀ ਜ਼ਿੰਮੇਵਾਰੀ ਆਈ, ਕੱਸਤਾ।
ਬਸ ਕਰਤੀਆਂ ਜੀ, ਤੜਕੇ ਨੂੰ ਪਤਾ ਲੱਗ ਜੂ ਵੀ ਲੀਕ ਆ ਕਿ ਨਹੀਂ।
ਨਹੀਂ, ਹੁਣ ਤਾਂ ਮੈਨੂੰ ਲੱਗਦਾ ਮੁਸ਼ਕਲ ਹੀ ਲੀਕ ਹੋਊਗਾ, ਜਿਹੜੇ ਹਿਸਾਬ ਨਾਲ ਕਸਿਆ ਇਹ। ਇਹ ਹੁਣ ਇਹ ਚ ਲਾ ਜੂ, ਐ ਆ ਜੂਗਾ।
ਆ ਵੇ ਬਈ, ਆ ਵੇ ਯਾਰ।
ਬਾਈ ਤੂੰ ਗਲਤ ਮੋਰੀ ਚ ਇਸ਼ਾਰੇ ਕਰਦਾ। ਸਹੀ ਆ ਹੈ ਇਹਦੀ ਥਾਂ।
ਕਿੱਥੋਂ ਨਟ ਕਸਿਆ ਜਾਣਾ?
ਇਹਨੂੰ ਥੱਲੇ ਨੂੰ ਕਰਦੇ ਨਾ, ਫਿਰ ਪਤਾ ਲੱਗ
ਜਾ, ਖੜ ਜਾ, ਕਿਹੜਾ ਲਮਕਾ ਦੇ ਇਹਨੂੰ।
ਚੱਲ ਖਿੱਚ ਲੈ।
ਇੱਥੇ ਲਮਕਾ ਦੇ ਇਹਨੂੰ, ਪਤਾ ਲੱਗ ਜੂ ਤੇਲ ਤੂਲ ਡੋਲਦਾ ਕਿ ਨਹੀਂ।
ਹਾਂਜੀ ਮਿੱਤਰੋ, ਪੈਪ ਕੱਸ ਕੇ ਵਲੌਗ ਹੋ ਗਿਆ ਸਾਡਾ ਡਨ। ਹੁਣ ਮਿਲਾਂਗੇ ਤੁਹਾਨੂੰ ਕੱਲ੍ਹ ਨੂੰ।
ਅਕਾਲ।
ਅਕਾਲ।
ਉਹ ਸਤਿ ਸ੍ਰੀ ਅਕਾਲ ਮਹਾਰਾਜ ਕੀ
ਜੈ।
ਬਾਹਲੀ ਭੋਰਦੇ ਸਾਡੇ ਬੰਦੇ, ਚੂਰਨ ਦੀ ਬਣਾਈ ਤੁਰੇ ਆਉਂਦੇ।
ਉਹ ਨਹੀਂ ਨਹੀਂ, ਉਹ ਕਹਿੰਦਾ ਨਹੀਂ ਹੁੰਦਾ ਵਲੌਗ 'ਚ। ਲਓ ਜੀ, ਸਾਡੇ ਮਾਸਟਰ ਸਾਹਿਬ ਵੀ ਆ ਗਏ ਨੇ। ਹਾਂਜੀ ਮਾਸਟਰ ਸਾਹਿਬ, ਕੀ ਕਹਿਣਾ ਚਾਹੁੰਦੇ? ਮੈਂ ਕਾ ਭਰਾਵਾ, ਇਹ ਦੰਦਾਂ ਨੂੰ ਸਿੱਧਾ ਕਰਤੇ।
ਡੱਬੀ ਨਾ ਕਰਦੀਂ, ਮੂਹਰ ਦੀ ਡੱਬੀ।
ਆਇਆ, ਦੇਵਾਂ ਇੰਟਰਵਿਊ ਤੈਨੂੰ।
ਚੱਲ।
ਗੱਲ ਪੁੱਛ।
ਹਾਂਜੀ ਮਿੱਤਰੋ।
ਹਾਂਜੀ ਮਿੱਤਰੋ।
ਲਓ ਮਿੱਤਰੋ, ਚਾਹ ਪੀ ਲਓ। ਭੱਟੀ ਸਾਹਿਬ ਤਾਂ ਪੀਣ ਲੱਗੇ ਨੇ ਚਾਹ। ਭੱਟੀ ਮੱਚ ਗਿਆ ਏ। ਅੱਜ ਲੱਗੇ ਆ ਬਾਈ ਜੀ ਫਿਟਿੰਗ ਕਰਨ ਅੰਦਰ। ਹੁਣ ਬੋਰਡ ਬੂਰਡ ਫਿੱਟ ਕਰਾਂਗੇ, ਨਾਲੇ ਲਾਈਟਾਂ ਸ਼ਾਈਟਾਂ। ਮਿਸਟਰ ਹਰਦੇਵ ਸਿੰਘ ਲੱਗੇ ਹੋਏ ਨੇ। ਹੁਣ ਬੰਦ ਕਰ ਦੇ, ਕਾਪੀਰਾਈਟ ਆ ਜਾਣਾ। ਆ ਜਾਂਦਾ YouTube ਤੇ। ਉਹ ਭਰਾਵਾ, ਆਹ ਤੇਰੇ ਵੱਧ ਆ, ਮੈਂ ਲੈ ਕੇ ਆਇਆ ਆਪਦੇ ਵਾਸਤੇ।
ਚਾਹ ਬਈ ਤੈਨੂੰ ਤੇਰੇ
ਤੇ ਤੂੰ ਆ ਇੰਨੇ ਵਾਲਾ ਹੈਗਾ, ਤੂੰ ਇੰਨੀ ਵਾਲਾ ਆ, ਕੰਗਣੀ ਵਾਲਾ ਤੇਰਾ ਕੱਪ।
ਦੇਖ ਕੇ ਘੱਟ ਜੀ ਚੱਕੀ ਸੀ।
ਪੀ ਤੂੰ ਸਾਹ ਵੀ ਲੈਣੀ ਆ ਗਈ, ਉਹੀ ਲੱਛਣ ਕਰੀ ਜਾਂਦਾ ਬਾਈ ਯਾਰ ਜਾਣ ਕੇ ਯਾਰ। ਅੱਜ ਅਸੀਂ ਨਿਬੜ ਜੂ ਸਾਰਾ ਇਹ?
ਕੀ, ਬਿਜਲੀ ਦਾ?
ਹਾਂ।
ਘੰਟੇ 2।
ਹਾਂ, ਕਿਆ ਬਾਤ ਹੈ ਹਰਦੇਵ ਜੀ। ਤੇ ਬਈ ਜਿਹੜੇ ਆਪਾਂ ਪੈਪ ਲਿਆਂਦੀ ਸੀ ਸਲੈਂਸਰ ਵਾਲੀ, ਉਹ ਅਸੀਂ ਮਾੜੀ ਸੈਟਿੰਗ ਕਰਾਉਣ ਦੇ ਆਏ ਆ ਉੱਥੇ ਆਪਣੇ ਮਿਸਤਰੀ ਕੋਲੇ। ਇਹ ਸਾਰੇ ਕਦੋਂ? ਅੱਛਾ। ਲਓ ਜੀ ਮਿੱਤਰੋ, ਫਿਟਿੰਗ ਹੋ ਚੁੱਕੀ ਆ, ਚੈੱਕ ਕਰ ਸਕਦੇ ਆ। ਆਹ ਮੇਨ ਸੁੱਚ ਲਾਤੀ, ਉਹ ਪਲੱਗ ਬੋਰਡ ਲੱਗ ਗਏ, ਉਹਨਾਂ 'ਚ ਬਲਬ ਲਾ ਦਾਂਗੇ ਹੋਲਡਰਾਂ 'ਚ। ਤੇ ਹੁਣ ਬਸ ਕੇਰਾਂ ਸਾਡੇ ਗੱਦੇ ਰਹਿ ਗਏ ਹੁਣ ਬਸ ਲਿਆਉਣ ਵਾਲੇ, ਤੇ ਉਹ ਹੁਣ ਕੱਲ੍ਹ ਨੂੰ ਜਾਂ ਪਰਸੋਂ ਫਿਰ ਮੌਕੇ ਤੇ ਚੱਕ ਲਾਂਗੇ। ਉਹ ਬੁੱਕ ਕੀਤੇ ਵੇ ਆ। ਆਹ ਸਾਡੇ ਮਿਸਟਰ ਹਰਦੇਵ ਸਿੰਘ, ਇਹਨਾਂ ਨੇ ਫਿਟਿੰਗ ਕੀਤੀ ਆ ਸਾਰੀ।
ਨਹੀਂ ਸਾਰੀ ਪੇਚ
ਪੇਚ ਕਸਣਾ ਹੀ ਕਸਣੀ ਪਈ। ਡਰਿਲ ਲਿਆਂਦੀ ਸੀ, ਡਰਿਲ ਸਾਨੂੰ ਕੰਮ ਨਹੀਂ ਆਈ ਫਿਰ, ਕਿਉਂਕਿ ਲਾਈਟ ਹੀ ਹੈ ਨਹੀਂ ਸੀ ਅੱਜ। ਜੇ ਕਿਸੇ ਨੇ ਟਰਾਲਿਆਂ ਦੀ ਫਿਟਿੰਗ ਕਰਾਉਣੀ ਹੋਵੇ ਐ ਵਿੱਚ, ਬਾਈ ਨੂੰ ਸੰਪਰਕ ਕਰ ਸਕਦਾ, ਨੰਬਰ ਤੁਹਾਨੂੰ ਦੱਸ ਦਾਂਗੇ ਥੱਲੇ। ਤੇ ਬਸ ਮਿੱਤਰੋ ਰਹਿ ਗਿਆ ਇੱਕ ਦਿਨ ਤੇ ਪਰਸੋਂ ਨੂੰ ਆਪਾਂ ਚਾਲੇ ਪਾ ਦੇਣੇ ਆ ਫਤਿਹਗੜ੍ਹ ਸਾਹਿਬ ਵੱਲ ਨੂੰ। ਤੇ ਹਾਂ, ਟਰੈਕਟਰ ਦਾ ਥੋੜ੍ਹਾ ਬਹੁਤਾ ਕੰਮ ਰਹਿ ਗਿਆ, ਬਸ ਲਾਈਟਾਂ ਰਹਿ ਗਈਆਂ ਲਾਉਣ ਵਾਲੀਆਂ। ਅੱਜ ਚੱਲੇ ਆ ਬਸ ਉਹ ਵੀ ਕਰਾਉਣਾ ਇਹਦਾ। ਤੇ ਸਲੈਂਸਰ ਆਪਾਂ ਫੜਾ ਜਾਂਦਾ ਸੀਗਾ ਪੈਪ ਵਾਲਾ, ਉਹ ਵੀ ਆਪਾਂ ਅੱਜ ਫਿੱਟ ਕਰ ਦਾਂਗੇ। ਤੇ ਬਸ ਮਿਲਦੇ ਆ ਤੁਹਾਨੂੰ, ਦੱਸਦੇ ਆ ਫਿਰ ਕੀ ਬਣਦਾ ਜੁੜਦਾ।
ਹਾਂਜੀ ਮਿੱਤਰੋ, ਫਾਈਨਲੀ ਟਰੈਕਟਰ ਦਾ ਕੰਮ ਕਰਾ ਕੇ ਤੇ ਘਰੇ ਆ ਚੁੱਕੇ ਆ ਤੇ ਪੈਪ ਵਗੈਰਾ ਵੀ ਫਿੱਟ ਕਰਾ ਲਈ ਆ ਤੇ ਥੱਲੇ ਲਾਈਟਾਂ ਵੀ ਫਿੱਟ ਹੋ ਚੁੱਕੀਆਂ, ਬਸ ਕਨੈਕਸ਼ਨ ਦੇਣ ਵਾਲਾ ਰਹਿ ਗਿਆ। ਤੇ ਹੁਣ ਤਾਂ ਹੋ ਗਿਆ ਹਨੇਰਾ ਤੇ ਆਪਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਟਰੈਕਟਰ ਦੀ ਲੁੱਕ ਦਿਖਾਵਾਂਗੇ। ਅੱਜ ਦੇ ਵਲੌਗ ਦੇ ਲਈ ਇੰਨਾ ਹੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਆਪਣੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਓ ਤੇ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਰੇ, ਸਪੋਰਟ ਕਰਿਆ ਕਰੋ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ।